ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ, ਜੇ ਪਸ਼ੂ ਪਾਲਣ ਦਾ ਕੰਮ ਸਟਾਰਟ ਕਰਨਾ ਤਾਂ ਆਪਾਂ ਨੂੰ ਕਿਹੋ ਜਿਹੇ ਪਸ਼ੂ ਲਿਆਉਣੇ ਚਾਹੀਦੇ ਆ। ਜਿਵੇਂ ਕਿ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਉਹਦੇ ਵਿੱਚ ਆਪਾਂ ਦੱਸਿਆ ਸੀਗਾ ਵੀ ਜੇ ਦੁੱਧ ਦਾ ਕੰਮ ਕਰਨਾ ਆਪਾਂ, ਕਿੰਨੇ ਕੁ ਆਪਾਂ ਨੂੰ ਰੇਟ ਵਾਲਾ ਜਿਹੜਾ ਪਸ਼ੂ ਲਿਆਉਣਾ ਚਾਹੀਦਾ। ਉਹਦੇ ਵਿੱਚ ਬਹੁਤ ਭਰਾਵਾਂ ਦੇ ਕਮੈਂਟ ਆਏ ਸੀ ਕਿ ਪਸ਼ੂ ਤੁਸੀਂ ਸਸਤਾ ਲਾ ਲਿਆ, ਕੁਝ ਕੁ ਭਰਾਵਾਂ ਦੇ ਕਮੈਂਟ ਸੀਗੇ ਕਿ ਤੁਸੀਂ ਖਰਚਾ ਜ਼ਿਆਦਾ ਲਾਤਾ। ਤੇ ਉਹਦੇ ਬਾਰੇ ਆਪਾਂ ਗੱਲਬਾਤ ਵੀਡੀਓ ਦੇ ਵਿੱਚ ਵੀ ਕਰਾਂਗੇ ਤੇ ਆਪਾਂ ਉਸ ਵੀਡੀਓ ਦਾ ਥੰਬਨੇਲ ਵੀ ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਭਰਾਵਾਂ ਨੇ ਉਸ ਵੀਡੀਓ ਨੂੰ ਪਿਆਰ ਦਿੱਤਾ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਪਸ਼ੂ ਪਾਲਣ ਦਾ ਜਿਹੜਾ ਕੰਮ ਹੈ ਦੋ ਤਰ੍ਹਾਂ ਦਾ, ਇੱਕ ਤਾਂ dairy farming ਦਾ ਕੰਮ ਹੁੰਦਾ, ਇੱਕ ਹੁੰਦਾ ਪਸ਼ੂ ਪਾਲਣ ਦਾ। ਉਹਦੇ ਵਿੱਚ ਆਪਾਂ ਦੋਵੇਂ ਚੀਜ਼ਾਂ ਦੱਸਾਂਗੇ ਤੁਹਾਨੂੰ ਵੀ ਜਿਹੜਾ ਪਸ਼ੂ ਪਾਲਣ ਦਾ ਕੰਮ ਕਰਨਾ ਉਹਦੇ 'ਚ ਆਪਾਂ ਨੂੰ ਕਿਹੋ ਜਿਹੇ ਪਸ਼ੂ ਚਾਹੀਦੇ ਆ, ਜੇ ਆਪਾਂ dairy farming ਦਾ ਕੰਮ ਕਰਨਾ ਤਾਂ ਉਹਦੇ 'ਚ ਆਪਾਂ ਨੂੰ ਕਿਹੋ ਜਿਹੇ ਪਸ਼ੂ ਲਿਆਉਣੇ ਚਾਹੀਦੇ ਆ, ਕਿ ਮਹਿੰਗੇ ਲਿਆਉਣੇ ਚਾਹੀਦੇ ਜਾਂ ਸਸਤੇ ਲਿਆਉਣੇ ਚਾਹੀਦੇ ਆ, ਕਿੰਨੇ ਦੁੱਧ ਵਾਲਾ ਹੋਵੇ, ਇਹ ਵੀ ਕਰਾਂਗੇ ਗੱਲਬਾਤ। ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਆਪਾਂ ਜਿਵੇਂ ਕਿ ਬਾਣੀਆਂ ਕੌਮ ਆ ਜਿਹੜੀ, ਆਪਾਂ ਕਦੇ ਵੀ ਦੇਖਦੇ ਆ ਕਿ ਬਾਣੀਆਂ ਕੌਮ ਫੇਲ ਨਹੀਂ ਹੁੰਦੀ ਹੈਗੀ ਤੇ ਸਭ ਤੋਂ ਜ਼ਿਆਦਾ ਜਿਹੜੇ ਫੇਲ ਹੁੰਦੇ ਆਪਣੇ ਜ਼ਿਮੀਂਦਾਰ ਭਰਾ ਹੁੰਦੇ ਆ। ਇਹਦੇ ਵਿੱਚ ਵੀ ਬਹੁਤ ਵੱਡਾ ਰੀਜਨ ਆ। ਜੇ ਆਪਾਂ ਕੋਈ ਵੀ ਕੰਮ ਸਟਾਰਟ ਕਰਨ ਤੋਂ ਪਹਿਲਾਂ ਪੈਨ ਕਾਪੀ ਦੇ ਉੱਪਰ ਲਿਖ ਕੇ ਉਹਦਾ ਹਿਸਾਬ ਕਿਤਾਬ ਲਾ ਕੇ ਕੰਮ ਸ਼ੁਰੂ ਕਰਾਂਗੇ ਨਾ, ਤਾਂ ਆਪਣਾ ਕੰਮ ਕਦੇ ਵੀ ਫੇਲ ਨਹੀਂ ਹੋਊਗਾ। ਜਿਹੜੀ ਬਾਣੀਆਂ ਕੌਮ ਆ, ਇਹ ਕਿਉਂ ਨਹੀਂ ਫੇਲ ਹੁੰਦੀ? ਇਹਨੇ ਕੋਈ ਵੀ ਚੀਜ਼ ਬਣਾਉਣੀ ਹੈ ਜਾਂ ਕੋਈ ਕੰਮ ਸਟਾਰਟ ਕਰਨਾ ਤਾਂ ਉਹਦੇ ਤੇ ਪਹਿਲਾਂ ਉਹਨਾਂ ਨੇ ਪੈਨ ਕਾਪੀ ਤੇ ਹਿਸਾਬ ਲਾਉਣਾ ਹੈ ਜਾਂ ਦੇਖਣੀ ਆ ਵੀ ਇਸ ਤਰ੍ਹਾਂ ਆਪਣੀ ਚੀਜ਼ ਇਹ ਸਹੀ ਆ ਜੂਗੀ, ਕਿਉਂਕਿ ਜਿਹੜਾ ਪੈਨ ਕਾਪੀ ਨਾਲ ਚੀਜ਼ ਬਣਾਉਣੀ ਤੇ ਢਾਉਣੀ ਬਹੁਤ ਸੌਖੀ ਆ। ਤੇ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਕੀ ਕਰਦੇ ਆ, ਪਹਿਲਾਂ ਕਿਸੇ ਦੀਆਂ ਵੀਡੀਓ ਦੇਖ ਕੇ ਜਾਂ ਕਿਸੇ ਦਾ ਕੰਮ ਕੀਤਾ ਹੁੰਦਾ, ਉਹਨਾਂ ਦੇ ਦੇਖੋ ਦੇਖ ਰੀਸ ਦੇ ਨਾਲ ਕੰਮ ਸ਼ੁਰੂ ਕਰ ਲੈਂਦੇ ਆ, ਮੁੜ ਕੇ ਬਾਅਦ ਦੇ ਵਿੱਚ ਉਹਦੇ ਪੂਰੀ ਨੌਲੇਜ ਨਹੀਂ ਹੁੰਦੀ ਤੇ ਫਿਰ ਫੇਲ ਹੋ ਜਾਂਦੇ ਆ। ਤੇ ਬਹੁਤ ਵੱਡੇ ਵੱਡੇ ਜਿਹੜੇ ਫਾਰਮ ਆ ਪਸ਼ੂ ਪਾਲਣ ਦੇ, ਬਹੁਤ ਵੱਡੀਆਂ ਗਲਤੀਆਂ ਦੇ ਕਾਰਨ ਜਿਹੜੇ ਫੇਲ ਹੋ ਜਾਂਦੇ ਆ। ਤੁਹਾਨੂੰ ਦੱਸਾਂਗੇ ਵੀ ਕਿਹੜੀਆਂ ਗਲਤੀਆਂ। ਹੁਣ ਆਪਾਂ ਪਸ਼ੂਆਂ ਦਾ ਜਿਹੜਾ ਫਾਰਮ ਸਟਾਰਟ ਕਰਨ ਤੋਂ ਪਹਿਲਾਂ ਸੋਚਣਾ ਹੈਗਾ ਕਿ ਆਪਾਂ ਜਿਹੜਾ ਦੁੱਧ ਦਾ ਕੰਮ, dairy farming ਦਾ ਕੰਮ ਸ਼ੁਰੂ ਕਰਨਾ ਜਾਂ ਪਸ਼ੂ ਪਾਲਣ ਦਾ ਕੰਮ ਸਟਾਰਟ ਕਰਨਾ। ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਕੰਮ ਆਉਂਦਾ ਹੈ ਵੀ ਆਪਾਂ ਵਧੀਆ ਬਰੀਡ ਦੀਆਂ ਮੱਝਾਂ ਲੈ ਕੇ ਉਹਦੇ ਤੋਂ ਚੰਗੇ ਕਟਰੂ ਜਿਹੜੇ ਨਸਲ ਦੇ ਤਿਆਰ ਕਰਵਾ ਕੇ ਸੇਲ ਕਰਨੇ ਆ। ਤੇ ਜਿਹੜਾ dairy farming ਦਾ ਕੰਮ ਆਉਂਦਾ, ਉਹਦੇ 'ਚ ਆਉਂਦਾ ਗਾ ਆਪਾਂ ਦੁੱਧ ਦਾ ਕਾਰੋਬਾਰ ਕਰਨਾ, ਜਿਵੇਂ ਦੁੱਧ ਆਪਾਂ ਤਿਆਰ ਕਰਕੇ ਉਹਦੇ ਪ੍ਰੋਡਕਟ ਬਣਾ ਕੇ ਵੀ ਵੇਚ ਸਕਦੇ ਹਾਂ ਤੇ ਜਾਂ ਆਪਾਂ ਇਕੱਲਾ ਦੁੱਧ ਵੀ ਸੇਲ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਜੇ ਪ੍ਰੋਫਿਟ ਜ਼ਿਆਦਾ ਲੈਣਾ ਤਾਂ ਆਪਾਂ ਨੂੰ ਦੁੱਧ ਜਿਹੜਾ ਖੁਦ ਮਾਰਕੀਟ ਕਰਨੀ ਪਊਗੀ। ਜੇ ਆਪਾਂ ਆਖ ਕੇ ਵੀ ਦੁੱਧ ਆਪਾਂ ਪੈਦਾ ਕਰ ਲਿਆ 24 ਘੰਟੇ ਮਿਹਨਤ ਕਰਕੇ, ਤਾਂ ਮੁੜ ਕੇ ਚੱਕੇ ਡਰਮ ਡੈਰੀਆਂ ਦੇ ਵਿੱਚ ਸੁੱਟ ਤੇ, ਤਾਂ ਉਹਦੇ 'ਚ ਆਪਾਂ ਨੂੰ ਕਮਾਈ ਬਿਲਕੁਲ ਵੀ ਨਹੀਂ, ਕਿਉਂਕਿ ਡੈਰੀਆਂ ਵਾਲਿਆਂ ਨੇ ਵੀ ਆਪਣੇ ਤੋਂ ਕਮਾਈ ਜਿਹੜੀ ਲੈਣੀ ਆ ਆਪਣੇ ਦੁੱਧ ਦੇ ਵਿੱਚੋਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜੇ ਫਾਰਮ ਤੁਸੀਂ ਸਟਾਰਟ ਕਰਨਾ ਜੇ ਤੁਸੀਂ ਪਸ਼ੂ ਪਾਲਣ ਦਾ ਕੰਮ ਸਟਾਰਟ ਕਰਨਾ ਤਾਂ ਤੁਸੀਂ ਵਧੀਆ ਬਰੀਡ ਦੀਆਂ, ਜੇ ਨੀਲੀ ਰਾਵੀ ਤੇ ਕੰਮ ਸਟਾਰਟ ਕਰਨਾ ਤਾਂ ਚੰਗੇ ਰਿਕਾਰਡ ਵਾਲੀਆਂ ਮੱਝਾਂ ਲਿਆਉਣੀਆਂ ਪੈਣਗੀਆਂ ਤੁਹਾਨੂੰ। ਜੇ ਮੋਹਰਾ ਤੇ ਕਰਨਾ ਤਾਂ ਵੀ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਮੱਝਾਂ ਚਾਹੀਦੀਆਂ। ਫਿਰ ਅੱਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵਧੀਆ ਟੀਕੇ ਭਰਾਉਣੇ ਆ, ਫਿਰ ਉੱਥੋਂ ਜਿਹੜੀ ਨਸਲ ਆ ਤੁਹਾਡਾ ਕਟਰੂ ਘੱਟੋ ਘੱਟ ਲੱਖ ਸਵਾ ਲੱਖ ਦਾ ਜਿਹੜਾ ਸਾਲ ਦਾ ਵਿਕੇ, ਫੇਰ ਆਮਦਨ ਹੋਊਗੀ। ਜੇ ਤੁਸੀਂ ਦੁੱਧ ਵਾਲੇ ਪਸ਼ੂ ਸਟਾਰਟ ਕਰਨੇ ਆ dairy farming ਦਾ, ਤਾਂ ਤੁਸੀਂ ਉਹਦੇ ਵਿੱਚ ਕੀ ਕਰਨਾ, ਉਹਦੇ 'ਚ ਆਪਾਂ ਜ਼ਿਆਦਾ ਸ਼ੌਕੀਨ ਪਸ਼ੂ ਨਹੀਂ ਖਰੀਦਣਾ ਹੈਗਾ। ਬਹੁਤ ਭਰਾ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕਰੇ ਸੀ ਕਿ ਪਸ਼ੂ 80,000 ਦਾ ਹੁਣ ਮਿਲਦੇ ਨਹੀਂ ਹੈਗਾ, ਸਾਨੂੰ ਲੈ ਦਿਓ 15 ਲੀਟਰ ਵਾਲਾ, ਜਾਂ ਕਿ ਸਾਨੂੰ ਦੱਸੋ ਕਿੱਥੋਂ ਮਿਲਦਾ ਹੈ, ਕਮੈਂਟ ਆਏ ਸੀਗੇ। ਤੇ ਇਹ 'ਚ ਭਰਾਵੋ ਤੁਸੀਂ ਮਿਹਨਤ ਕਰਕੇ ਖੁਦ ਪਾਲਣੇ। ਜੇ ਆਪਾਂ ਆਖੀਏ ਵੀ ਵਪਾਰੀਆਂ ਦੇ ਘਰੋਂ ਪਸ਼ੂ ਆਪਾਂ ਨੂੰ ਵਧੀਆ 15 ਲੀਟਰ ਵਾਲਾ 80,000 ਦਾ ਮਿਲ ਜੂ, ਬਿਲਕੁਲ ਵੀ ਨਹੀਂ ਮਿਲਣਾ, ਕਿਉਂਕਿ ਵਪਾਰੀ ਦਾ ਵੀ ਘਰ ਫੇਰ ਹੀ ਚੱਲਦਾ ਜੇ ਉਹ ਪਸ਼ੂ ਚੋਂ ਨਫਾ ਲੈਂਦਾ ਹੈਗਾ। ਜੇ ਆਪਾਂ ਖਰੀਦਣਾ ਪਸ਼ੂ 80,000 ਦਾ, 70,000 ਦਾ 15 ਲੀਟਰ ਵਾਲਾ, ਤਾਂ ਤੁਹਾਨੂੰ ਖੁਦ ਮਿਹਨਤ ਕਰਨੀ ਪਊ, ਪਿੰਡਾਂ ਦੇ ਵਿੱਚ ਨਿਕਲਣਾ ਪਊਗਾ ਤੇ ਉਹਦੇ ਵਿੱਚ ਸ਼ੌਕੀਨ ਪਸ਼ੂ ਨਹੀਂ ਦੇਖਣਾ ਆਪਾਂ, ਖੁੱਲੇ ਸਿੰਗ ਵੀ ਚੱਲ ਜਾਣਗੇ, ਲੰਡੀਆਂ ਪੂਛਾਂ ਵੀ ਚੱਲਣਗੀਆਂ। ਤੁਸੀਂ dairy farm ਤੇ ਜਾ ਕੇ ਦੇਖ ਲਿਓ, ਕੋਈ ਵੀ ਪਸ਼ੂ ਸ਼ੌਕੀਨ ਨਹੀਂ ਹੋਊਗਾ, ਪੂਛਾਂ ਵੀ ਲੰਡੀਆਂ ਹੋਣਗੀਆਂ, ਸਿੰਗ ਵੀ ਕਿਸੇ ਦਾ ਟੁੱਟਿਆ ਹੋਊ, ਕਿਸੇ ਦੇ ਵੱਡੇ ਸਿੰਗ ਹੋਣਗੇ, ਦੁੱਧ ਜ਼ਰੂਰ ਦਿੰਦੀਆਂ ਹੋਣਗੀਆਂ। ਤੇ ਜਦੋਂ ਵੀ ਪਸ਼ੂ ਤੋਕੜ ਹੋ ਗਿਆ, ਉਹਨਾਂ ਨੇ ਸੇਲ ਕਰ ਦੇਣਾ, ਕੱਟੀ ਆ ਜਿਹੜੀ ਉਹ ਅੱਡ ਸੇਲ ਕਰ ਦੇਣੀ ਆ, ਉਹਦੇ ਵਿੱਚੋਂ ਵੀ ਜਿਹੜਾ ਨਫਾ ਕਮਾਉਣਾਗਾ। ਤੇ ਇਸ ਤਰ੍ਹਾਂ ਤੁਸੀਂ ਜਿਹੜਾ ਵੀ ਕੰਮ ਸਟਾਰਟ ਕਰਨਾ ਉਹ ਖੁਦ ਜਿੰਨਾ ਵੀ ਤੁਸੀਂ ਖੁਦ ਕੰਮ ਕਰ ਲਓਗੇ ਉਹਦੇ 'ਚ ਫੇਰ ਹੀ ਤੁਹਾਨੂੰ ਮਿਹਨਤ ਮਿਲਣੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਜਾਣਕਾਰੀ ਸੀਗੀ। ਜੇ ਤੁਸੀਂ ਪਸ਼ੂ ਪਾਲਣ ਦਾ ਕੰਮ ਸਟਾਰਟ ਕਰਨਾ, ਪਹਿਲਾਂ ਤੁਸੀਂ ਸੋਚਣਾ ਵੀ ਆਪਾਂ dairy farm ਦਾ ਕੰਮ ਸਟਾਰਟ ਕਰਨਾ ਜਾਂ ਆਪਾਂ ਪਸ਼ੂ ਪਾਲਣ ਦਾ ਕੰਮ ਸਟਾਰਟ ਕਰਨਾ। ਜੇ ਆਪਾਂ ਕਈ ਵਾਰ ਕੀ ਹੁੰਦਾ ਕਿ ਆਪਾਂ ਕਹਿੰਦੇ ਕੋਈ ਗੱਲ ਨਹੀਂ ਪਸ਼ੂ ਚੰਗੇ ਲਿਆਓ ਤੇ ਉਹਦੇ 'ਚੋਂ ਆਪਾਂ ਦੁੱਧ ਦਾ ਕੰਮ ਸਟਾਰਟ ਵੀ ਕਰ ਲਾਂਗੇ ਤੇ ਆਪਾਂ ਪਸ਼ੂ ਵੀ ਕਟਰੂ ਵੀ ਪਾਲੀ ਜਾਵਾਂਗੇ, ਉਹਦੇ 'ਚ ਦੋਵੇਂ ਕੰਮ ਨਹੀਂ ਹੋਣੇ। ਕਿਉਂਕਿ ਜੇ ਕਟਰੂਆਂ ਆਪਾਂ ਪਾਲ ਕੇ ਵੇਚਣੇ ਆ ਤਾਂ ਕਟਰੂਆਂ ਨੂੰ ਦੁੱਧ ਜ਼ਿਆਦਾ ਛੱਡਣਾ ਪਊਗਾ, ਖੁਰਾਕ ਵੀ ਜ਼ਿਆਦਾ ਦੇਣੀ ਪਊ, ਫਿਰ ਦੁੱਧ ਆਪਾਂ ਡੈਰੀਆਂ ਦੇ ਵਿੱਚ ਜਾਂ ਮਾਰਕੀਟ ਦੇ ਵਿੱਚ ਦੁੱਧ ਨਹੀਂ ਦੇ ਸਕਦੇ। ਤੇ ਇਹ ਜੇ ਆਪਾਂ ਦੁੱਧ ਦਾ ਹੀ ਕੰਮ ਸਟਾਰਟ ਕਰਨਾ ਤਾਂ ਫਿਰ ਆਪਾਂ ਨੂੰ ਇਕੱਲੇ ਦੁੱਧ ਦਾ ਹੀ ਸਟਾਰਟ ਕਰਨਾ ਪਊਗਾ। ਕਟਰੂ ਬਣਾ ਦੀ ਆਪਣਾ ਉਹ ਥੋੜੇ ਦੁੱਧ ਤੇ ਪਾਲ ਕੇ ਬਸ ਆਪਾਂ ਜਦੋਂ 7-8 ਮਹੀਨੇ ਦਾ ਹੋ ਗਿਆ ਉਦੋਂ ਸੇਲ ਕਰ ਦਈਏ, ਤੇ ਤੋਕੜ ਹੋ ਗਈ ਮੱਝ ਉਦੋਂ ਉਹ ਸੇਲ ਕਰ ਦੇਣੀ ਆ। ਤੇ ਜਿੰਨਾ ਜਦੋਂ ਵੀ ਤੁਸੀਂ ਪਸ਼ੂ ਪਾਉਣੇ ਆ ਤਾਂ ਪਸ਼ੂ ਇਕੱਠੇ ਨਹੀਂ ਲਿਆਉਣੇ ਹੈਗੇ, 5-7 ਪਸ਼ੂਆਂ ਤੇ ਪੈਸਾ ਨਹੀਂ ਲਾਉਣਾ। ਜੇ ਤੁਸੀਂ ਪਸ਼ੂ ਪਾਲਣ ਦਾ ਕੰਮ ਕਰਨਾ ਤਾਂ ਸਿਰਫ ਇੱਕ ਜਾਂ ਦੋ ਪਸ਼ੂ ਲਿਆ ਕੇ ਪਹਿਲਾਂ ਉਹਦਾ ਦੇਖਣਾ ਕਿ ਆਪਾਂ ਨੂੰ ਨਫਾ ਦਿੰਦਾ ਹੈ ਪਸ਼ੂ, ਕਿੰਨਾ ਖਰਚਾ ਖਾਂਦਾ ਹੈ। ਜੇ ਤੁਸੀਂ dairy farming ਦਾ ਕੰਮ ਸਟਾਰਟ ਕਰਨਾ ਤਾਂ ਵੀ ਦੋ ਦੋ ਪਸ਼ੂ ਕਰਕੇ ਇਕੱਠੇ ਕਰਨੇ ਹੈਗੇ ਆ ਪਸ਼ੂ। ਇਹ ਨਹੀਂ ਗਾ ਕਿ 5-7 ਪਸ਼ੂ ਪਹਿਲਾਂ ਲਿਆਂਦੇ ਆਪਾਂ, ਫਿਰ 5-7 ਲਿਆਂਦੇ, ਜਿਹੜੇ ਪੈਸੇ ਆਪਣੇ ਕੋਲੇ ਉਹ ਆਪਾਂ ਪਸ਼ੂਆਂ ਤੇ ਲਾਤੇ ਤੇ ਬਾਅਦ ਦੇ ਵਿੱਚ ਆਪਣੇ ਕੋਲੇ ਥੋੜੇ ਕੁਝ ਵੀ ਪੈਸੇ ਨਾ ਬਚਣ, ਕਿਉਂਕਿ ਪੈਸੇ ਵੀ ਆਪਾਂ ਨੂੰ ਬੈਲੈਂਸ ਵੀ ਜ਼ਰੂਰੀ ਆ। ਜੇ ਕੋਈ ਦਿੱਕਤ ਆਉਂਦੀ ਆ ਜਾਂ ਪਸ਼ੂ ਢਿੱਲਾ ਮਿੱਸਾ ਹੁੰਦਾ ਤਾਂ ਆਪਣੇ ਕੋਲੇ ਪੈਸਾ ਹੈਗਾ ਤਾਂ ਆਪਾਂ ਉਹ ਠੀਕ ਕਰ ਲਾਂਗੇ, ਤੇ ਨਹੀਂ ਪਸ਼ੂ ਜਿਹੜੇ ਆਪਣੇ ਬਿਮਾਰ ਹੋ ਕੇ ਤੇ ਖਰਾਬ ਹੋ ਜਾਣਗੇ। ਫਾਰਮ ਆਪਣਾ ਫੇਲ ਹੋਣ ਦੇ ਕਾਰਨ ਜਿਹੜੇ ਵੱਡੇ ਵੱਡੇ ਪਸ਼ੂ, ਜਿਹੜੇ ਫਾਰਮ ਫੇਲ ਹੋ ਜਾਂਦੇ। ਉਹਦਾ ਕਾਰਨ ਇਹੀ ਹੁੰਦਾ ਕਿ ਉਹਨਾਂ ਨੇ ਪਹਿਲਾਂ ਸੋਚਦੇ ਨਹੀਂ ਹੈਗੇ ਕਿ ਆਪਾਂ ਬਰੀਡ ਤੇ ਕੰਮ ਕਰਨਾ ਜਾਂ dairy farming ਦਾ ਕੰਮ ਕਰਨਾ, ਤਾਂ ਉੱਥੇ ਉਹ ਗਲਤੀਆਂ ਕਰ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਵੀਡੀਓ ਵੇਖਦੇ ਰਹੋ। ਬਹੁਤ ਪਿਆਰ ਦਿੰਦੇ ਹੋ ਸਾਰੇ ਭਰਾ। ਧੰਨਵਾਦ ਜੀ।